ਗੁਨਾਹ ਅਸੀਂ ਇਹ ਕੀਤਾ ਹੈ ਕਿ ਜਿਹੜੀ ਇਹਨਾਂ ਦੀ ਨੂਰਾ ਕੁਸ਼ਤੀ ਹੁੰਦੀ ਹੈ, ਨੂਰਾ ਕੁਸ਼ਤੀ ਪਤਾ ਕੀ ਹੈ? ਮਿਲ ਜੁਲ ਕੇ ਲੜਨਾ, ਮਿਲ ਜੁਲ ਕੇ ਘੁਲਣਾ। ਅਸੀਂ ਉਹਨੂੰ ਐਕਸਪੋਜ਼ ਕਰ ਰਹੇ ਹਾਂ, ਅਸੀਂ ਉਹਨੂੰ ਬਾਹਰ ਦੱਸ ਰਹੇ ਹਾਂ। ਨਹੀਂ ਤਾਂ ਮੈਨੂੰ ਦੱਸੋ, ਇਹਨਾਂ ਦੀਆਂ ਹੂਟਰ ਵੀ ਉਵੇਂ ਵੱਜਦੇ ਰਹਿੰਦੇ ਨੇ, ਇਹਨਾਂ ਦੀਆਂ ਕੋਠੀਆਂ ਵੀ ਉਵੇਂ ਨੇ, ਇਹਨਾਂ ਤੇ ਬਲਡੋਜ਼ਰ ਕਿਉਂ ਨਹੀਂ ਚੱਲਦਾ ਵੀ? ਇਹ ਬਲਡੋਜ਼ਰ ਗਰੀਬਾਂ ਦੇ ਘਰ ਲਈ ਹੈ ਕਿ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦੇ ਤਿੰਨ DGP ਤਿੰਨ DGP ਰਿਪੋਰਟਾਂ ਦੇ ਕੇ ਗਏ ਨੇ ਕਿ ਸਮਗਲਰ, ਪੁਲਿਸ ਵਾਲੇ ਤੇ ਲੀਡਰ ਨੈਕਸਸ ਹੈ, ਮਿਲੇ ਹੋਏ ਨੇ, ਤਾਂ ਹੀ ਨਸ਼ਾ ਵਿਕਦਾ ਹੈ। ਕੀ ਉਹਨਾਂ ਤੇ ਕੋਈ ਕਾਰਵਾਈ ਹੋ ਰਹੀ ਹੈ? ਦੱਸ ਦਿਓ, ਹੋ ਰਹੀ ਹੈ ਤਾਂ ਮੈਨੂੰ ਦੱਸੋ। ਹਰ ਪਿੰਡ ਦੇ ਬੰਦੇ ਨੂੰ ਪਤਾ ਹੁੰਦਾ ਹੈ ਕਿ ਨਸ਼ਾ ਕੌਣ ਵੇਚ ਰਿਹਾ ਹੈ। ਕੀ ਥਾਣੇਦਾਰ ਨੂੰ ਪਤਾ ਨਹੀਂਗਾ? ਐਸਐਸਪੀ ਨੂੰ ਪਤਾ ਨਹੀਂਗਾ? ਤਾਂ ਫਿਰ ਵੇਖ ਕਿਵੇਂ ਰਿਹਾ? ਇਸ ਕਰਕੇ ਵੇਖ ਰਿਹਾ ਕਿ ਮਿਲੇ ਹੋਏ ਨੇ, ਪੈਸੇ ਵੰਡੇ ਜਾਂਦੇ ਨੇ।